ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮੈਂ ਗੱਲ ਕਰਨ ਲੱਗਿਆ, ਬੜੇ ਧਿਆਨ ਦੇ ਨਾਲ ਸੁਣਨਾ ਤੇ ਪੂਰੀ ਗੱਲ ਸੁਣ ਲਿਆ ਕਰੋ, ਤਾਂ ਕਿ ਜਿਹੜਾ ਪਤਾ ਲੱਗ ਸਕੇ। ਗੱਲ ਕਰਦੇ ਹਾਂ ਕਿ ਆਪਾਂ ਨੂੰ ਸਭ ਨੂੰ ਇਹ ਤਾਂ ਪਤਾ ਕਿ ਕਈ ਮੌਤਾਂ ਹੋਈਆਂ ਨੇ ਪੰਜਾਬ ਦੇ ਵਿੱਚ, ਤੇ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਤੇ ਉਸ ਤੋਂ ਇਲਾਵਾ ਜਿਹੜਾ ਕੱਲ੍ਹ ਵਰਿੰਦਰ ਘੁੰਮਣ ਦੀ ਮੌਤ ਹੋਈ ਆ। ਐਕਸੀਡੈਂਟ ਦੇ ਵਿੱਚ ਮੌਤਾਂ ਹੁੰਦੀਆਂ ਨੇ, ਬੜਾ ਦੁੱਖ ਹੁੰਦਾ ਗਾ। ਕਿਸੇ ਦਾ ਘਰ ਦਾ ਪਰਿਵਾਰ ਦਾ ਜੀਅ ਚਲਿਆ ਜਾਵੇ, ਬੱਚਾ ਚਲਿਆ ਜਾਵੇ, ਬੜਾ ਦੁੱਖ ਹੁੰਦਾ ਗਾ, ਦੁੱਖ ਹੋਇਆ ਵੀ ਆ। ਪਰ ਹੁਣ ਤੁਹਾਨੂੰ ਮੈਂ ਨਾਲ ਬੇਨਤੀ ਕਰ ਦੇਵਾਂ ਕਿ ਹੁਣ ਤੁਸੀਂ ਉਹਨਾਂ, ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ ਤੇ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਕਿ ਭਾਈ ਰਾਜਵੀਰ ਜਵੰਦਾ ਤਾਂ ਆਪਣੀ ਸਫ਼ਰ ਪੂਰੇ ਕਰਕੇ ਇਸ ਦੁਨੀਆ ਤੋਂ ਅਲਵਿਦਾ ਹੋ ਗਿਆ, ਤੇ ਆ ਜਿਹੜੇ ਅਜੇ ਜਿਉਂਦੇ ਆ, ਜਿਹੜੇ ਕਿ 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਇਸ ਸਿਸਟਮ ਨੇ ਬੰਦ ਕੀਤੇ ਹੋਏ ਆ, ਹੁਣ ਅਸੀਂ ਉਹਨਾਂ ਦੀ ਸਾਰ ਲੈ ਲਈਏ। ਮੈਂ ਗੱਲ ਕਰੂੰਗਾ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਇਸ ਵਿਸ਼ੇ ਤੇ ਅੱਜ। ਜੇਕਰ ਤੁਸੀਂ ਵਿਹਲੇ ਹੋ ਗਏ, ਕਹਿਣ ਦਾ ਭਾਵ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਇਹ ਗੱਲਾਂ, ਕਿਉਂਕਿ ਅੱਜ ਤੁਸੀਂ ਸੁੱਤੇ ਪਏ ਹੋ। ਅੱਜ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ, ਬਿਰਧ ਮਾਤਾ, ਜਿਹੜੀ 30 ਸਾਲ ਹੋ ਗਏ ਆਪਣੇ ਪੁੱਤ ਨੂੰ ਉਡੀਕਦੀ ਹੋਈ ਅਮਰੀਕਾ ਤੋਂ ਪੰਜਾਬ ਆਈ ਆ ਕਿ ਮੇਰਾ ਪੁੱਤ ਮਿਲ ਜਾਵੇ ਤੇ ਉਹਨੂੰ ਪਰੋਲ ਮਿਲ ਜਾਵੇ। ਕਿਤੇ ਸਰਕਾਰ ਨੂੰ ਗੁਹਾਰ ਲਾ ਦਿਓ, ਕਿਤੇ ਭਗਵੰਤ ਮਾਨ ਨੂੰ ਬੇਨਤੀ ਕਰ ਦਿਓ, ਕਿਤੇ ਕੋਈ ਕਲਾਕਾਰ ਭਗਵੰਤ ਮਾਨ ਨੂੰ ਮਿਲ ਕੇ ਇਹ ਕਹਿ ਦੇ ਕਿ ਸਾਡਾ ਝੋਟਾ ਗਾ ਜੀ ਭਗਵੰਤ ਮਾਨ, ਤੇ ਜਗਤਾਰ ਸਿੰਘ ਹਵਾਰਾ ਨੂੰ ਜਿਹੜਾ ਕਿ ਪਰੋਲ ਤੇ ਲਿਆਤਾ ਜਾਵੇ, ਪੰਜਾਬ ਲਿਆਂਦਾ ਜਾਵੇ, ਉਹਦੀ ਮਾਤਾ ਨੂੰ ਮਿਲਾਇਆ ਜਾਵੇ। ਇਹ ਕਿਹੜਾ ਕਲਾਕਾਰ ਕਹੂਗਾ ਹੁਣ? ਕਿਉਂਕਿ 30-32 ਸਾਲ ਹੋ ਗਏ, ਮਾਤਾ ਪਿਤਾ ਨੂੰ ਹੁੰਦਾ ਕਿ ਇੰਨਾ ਟਾਈਮ ਦੂਰ ਰਹਿਣ ਤੋਂ ਬਾਅਦ ਕਿ ਸਾਡਾ ਅੱਖਾਂ ਦਾ ਤਾਰਾ ਤੇ ਸਾਨੂੰ ਆ ਕੇ ਮਿਲ ਜਾਵੇ, ਤਾਂ ਮਾਂ ਦੀ ਮਮਤਾ ਇੱਕ ਬੜੀ ਅਜਿਹੀ ਹੁੰਦੀ ਆ। ਤੇ ਦੁੱਖ ਭਾਈ ਇਹ ਵੀ ਬਹੁਤ ਵੱਡਾ ਗਾ। ਇੱਕ ਤਾਂ ਕਾਲ ਕੋਠੜੀਆਂ 'ਚ ਬੰਦ ਕੀਤੇ ਆ ਤੇ ਦੂਸਰੇ ਸਰਕਾਰਾਂ ਵੱਲੋਂ ਜਿਹੜਾ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਆ। ਲੋਕਤੰਤਰ ਦਾ ਸਰੇਆਮ ਗਲਾ ਘੁੱਟਿਆ ਜਾ ਰਿਹਾ, ਜਿਹੜੇ ਕਿ ਆਪਣੀਆਂ ਸਜ਼ਾਵਾਂ ਤੋਂ ਦੁੱਗਣੀਆਂ ਸਜ਼ਾਵਾਂ ਭੋਗ ਰਹੇ ਆ, ਕਦੇ ਉਹਨਾਂ ਬਾਰੇ ਸੋਚ ਲਿਓ। ਅਗਲੀ ਗੱਲ ਕਰਦਾ ਮੈਂ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ 29 ਸਾਲ ਹੋ ਗਏ ਕਰੀਬ 29 ਸਾਲ ਦਾ ਅਰਸਾ ਹੋ ਗਿਆ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਬੰਦ ਆ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹਨੇ ਕਿ ਕੌਮ ਦਾ ਸਿਰ ਉੱਚਾ ਕੀਤਾ। ਅੱਜ ਅਸੀਂ ਤੁਸੀਂ ਸਾਰੇ ਪੱਗਾਂ ਵਾਲੇ ਜਾਂ ਕੇਸਾਂ ਵਾਲੇ, ਦਾੜ੍ਹੀਆਂ ਵਾਲੇ, ਜਾਂ ਆਪਾਂ ਸਿੱਧੇ ਸ਼ਬਦਾਂ 'ਚ ਕਹਿ ਦਈਏ ਕਿ ਸਿੱਖ, ਉਹਨਾਂ ਦੇ ਨੌਜਵਾਨਾਂ ਦੀ ਬਦੌਲਤ ਬੋਲ ਰਹੇ ਆ। ਤੇ ਨਹੀਂ ਸਾਨੂੰ ਵੀ ਖਤਮ ਕੀਤਾ ਹੁੰਦਾ ਜੇ ਉਹ ਕੁਰਬਾਨੀ ਨਾ ਕਰਦੇ। ਤੇ ਅੱਜ ਸਾਨੂੰ ਸੋਚਣਾ ਪਊਗਾ। ਤੇ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ 15 ਅਕਤੂਬਰ ਨੇੜੇ ਆਉਣ ਵਾਲੀ ਹੈ, ਦੀਵਾਲੀ ਤੋਂ ਪਹਿਲਾਂ 15 ਅਕਤੂਬਰ। ਤੁਸੀਂ ਅਵੇਸਲੇ ਪਏ ਹੋ, ਤੁਸੀਂ ਸੁੱਤੇ ਪਏ ਹੋ। ਜਦੋਂ ਸੁਪਰੀਮ ਕੋਰਟ ਵੱਲੋਂ ਟਿੱਪਣੀ ਕੀਤੀ ਸੀ ਕੇਂਦਰ ਸਰਕਾਰ ਤੇ, ਉਦੋਂ ਥੋੜ੍ਹੇ ਬਹੁਤੇ ਸਿੱਖ ਬੋਲੇ ਸੀ, ਪਰ ਦੁੱਖ ਦੀ ਗੱਲ ਆ, ਅੱਜ ਸਾਰੇ ਸਿੱਖ ਚੁੱਪ ਆ, ਅੱਜ ਸਾਰੇ ਜਾਣੇ ਚੁੱਪ ਆ। ਕਾਹਦੀ ਉਡੀਕ ਕਰਦੇ ਹੋ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੱਤੀ ਜਾਵੇ ਕਿ ਇਹਦੀ ਉਡੀਕ ਕਰਦੇ ਹੋ ਅਸੀਂ ਬਾਅਦ ਵਿੱਚ ਰੌਲਾ ਪਾਵਾਂਗੇ? ਉਹੀ ਗੱਲ ਹੋ ਗਈ ਨਾ ਦੀਪ ਸਿੱਧੂ ਵਾਲੀ ਕਿ ਅਸੀਂ ਬਾਅਦ ਦੇ ਵਿੱਚ ਬਰਸੀਆਂ ਤੇ ਭੋਗਾਂ ਤੇ ਇਕੱਠ ਜ਼ਰੂਰ ਕਰਦੇ ਆ, ਅਸੀਂ ਪਹਿਲਾਂ ਹੱਲ ਨਹੀਂ ਕਰਦੇ ਕਿਸੇ ਚੀਜ਼ ਦਾ। ਅਸੀਂ ਪਹਿਲਾਂ ਸਰਕਾਰਾਂ ਨੂੰ ਬੇਨਤੀ ਨਹੀਂ ਕਰਦੇ, ਚੈਲੰਜ ਨਹੀਂ ਕਰਦੇ ਕਿ ਜੇਕਰ ਭਾਈ ਸਾਡਾ ਸਿੱਖ, ਸਾਡਾ ਨੌਜਵਾਨ ਜਿਹੜਾ ਕਿ ਆਪਣੀ ਜਿਹੜੀ ਸਜ਼ਾਵਾਂ ਨੇ, ਦੋ ਦੋ ਸਜ਼ਾਵਾਂ ਕੱਟ ਚੁੱਕਿਆ ਗਾ, ਤੁਸੀਂ ਅੱਜ ਉਸ ਨੂੰ ਵੀ ਨਹੀਂ ਛੱਡ ਸਕਦੇ, ਤਾਂ ਸਾਨੂੰ ਫਿਰ ਬੇਗਾਨਗੀ ਦਾ ਅਹਿਸਾਸ ਫੇਰ ਕਰਾਇਆ ਜਾ ਰਿਹਾ। ਹੁਣ ਕਈ ਲੋਕ ਕਹਿੰਦੇ ਆ ਕਿ ਫਾਂਸੀ ਨਹੀਂ ਦਿੰਦੇ। ਤੁਸੀਂ ਰੱਬ ਹੋ? ਤੁਸੀਂ ਰੱਬ ਹੋ? ਇਹ ਗਾਹਾਂ ਸੁਪਰੀਮ ਕੋਰਟ ਨੇ ਦੇਖਣਾ, ਇਹ ਗਾਹਾਂ ਕੇਂਦਰ ਸਰਕਾਰ ਨੇ ਦੇਖਣਾ। ਕੇਂਦਰ ਸਰਕਾਰ ਉਹ ਆ ਕਿ ਅੱਜ ਮੈਂ ਇੱਕ ਬਿਆਨ ਸੁਣ ਰਿਹਾ ਸੀ ਅਮਿਤ ਸ਼ਾਹ ਦਾ, ਉਹ ਕਹਿੰਦਾ ਕਿ ਰਵਨੀਤ ਬਿੱਟੂ ਦੇ ਨਾਲ ਮੇਰੀ ਯਾਰੀ ਆ, ਜਿਹਨੇ ਉਹਦੇ ਦਾਦਾ ਮਾਰਿਆ, ਮੈਂ ਉਹਨੂੰ ਕਦੇ ਨਹੀਂ ਛੱਡੂੰਗਾ। ਇਹ ਵਾਇਰਲ ਹੋ ਰਹੀ ਅੱਜ ਵੀਡੀਓ ਪੂਰੀ ਤਰ੍ਹਾਂ ਦੇ। ਅਮਿਤ ਸ਼ਾਹ ਦਾ ਬਿਆਨ ਆ ਰਿਹਾ ਕਿ ਮੈਂ ਉਹਨਾਂ ਨੂੰ ਕਦੇ ਨਹੀਂ ਛੱਡੂੰਗਾ। ਤੇ ਹੁਣ ਤੁਸੀਂ ਆਸ ਕੀਹਤੋਂ ਲਾਈ ਰੱਖੀ ਹੈ ਬਈ? ਸੁਪਰੀਮ ਕੋਰਟ ਕਹਿੰਦੀ ਹੈ ਕਿ ਫਾਂਸੀ ਕਿਉਂ ਨਹੀਂ ਦਿੱਤੀ ਗਈ, ਇੰਨਾ ਟਾਈਮ ਹੋ ਗਿਆ, ਫਾਂਸੀ ਨੂੰ ਦਿੱਤਾ ਕਿਉਂ ਨਹੀਂ? ਤੇ ਹੁਣ ਗੇਮ ਕਿਹਦੇ ਪਾਲੇ ਵਿੱਚ ਆ? ਜਿਹੜੀ ਕਿ ਇਹ ਹੈਗੀ ਆ ਅਮਿਤ ਸ਼ਾਹ ਗ੍ਰਹਿ ਮੰਤਰੀ, ਕੇਂਦਰ ਦੀ ਸਰਕਾਰ। ਕੀ ਤੁਹਾਨੂੰ ਲੱਗਦਾ ਕੇਂਦਰ ਦੀ ਸਰਕਾਰ ਕਿ ਉਮਰ ਕੈਦ ਦੇ ਵਿੱਚ ਤਬਦੀਲ ਕਰੂਗੀ? ਅੱਜ ਤਾਂ ਸੁਖਬੀਰ ਬਾਦਲ ਦਾ ਬਿਆਨ ਆਇਆ ਕਿ ਜੀ 30 ਸਾਲਾਂ ਤੋਂ ਬੰਦ ਆ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੀ ਉਮਰ ਕੈਦ ਤਬਦੀਲ ਕੀਤੀ ਜਾਵੇ।
ਉਹ ਸ਼ਰਮ ਕਰੋ ਮਾੜੀ ਮੋਟੀ, ਜਦੋਂ ਤੁਹਾਡੀ 10 ਸਾਲ ਸਰਕਾਰ ਹੀ ਸੈਂਟਰ ਦੇ ਵਿੱਚ ਨਾਲ ਵਜ਼ੀਰੀਆਂ ਭੋਗਦੇ ਰਹੇ, ਤਲਵੇ ਚੱਟਦੇ ਰਹੇ, ਤੇ ਉਦੋਂ ਤੁਸੀਂ ਕਿੱਥੇ ਸੀ? ਇਹ ਤੁਹਾਡੇ ਕਰਕੇ ਹੋ ਰਿਹਾ ਸਾਰਾ ਕੁਝ ਅੱਜ ਸਿੱਖਾਂ ਦਾ। ਕਿਤੇ ਜਗਤਾਰ ਸਿੰਘ ਹਵਾਰੇ ਨੂੰ ਕਹਿੰਦਾ ਕਾਤਲ ਆ, ਉਹ ਪੰਜਾਬ ਨਹੀਂ ਆਉਣਾ ਚਾਹੀਦਾ। ਇਹ ਵਾਰਡਿੰਗ ਸੁਖਬੀਰ ਬਾਦਲ ਦੀ ਆ। ਤੇ ਅੱਜ ਰਾਜੋਆਣੇ ਨੂੰ ਕਹਿੰਦਾ ਜੇ ਸਰਕਾਰ ਉਮਰ ਕੈਦ 'ਚ ਉਹਨੂੰ ਤਬਦੀਲ ਕਰੇ। ਜਦੋਂ 10 ਸਾਲ ਤੁਹਾਡੇ ਮਿਨਿਸਟਰੀ, ਤੁਹਾਡੇ ਕੋਲ ਸਭ ਕੁਝ ਰਿਹਾ, ਰਾਜ ਭਾਗ ਰਹੇ ਆ, ਮੁੱਖ ਮੰਤਰੀ ਰਹੇ, ਵਜ਼ੀਰੀਆਂ ਰਹੀਆਂ, ਅਹੁਦੇ ਰਹੇ, ਤੇ ਮੋਦੀ ਤੁਹਾਡੀ ਮੁੱਠੀ ਦੇ ਵਿੱਚ ਸੀ। ਇਹ ਤੁਸੀਂ ਉਦੋਂ ਸਭ ਕੁਝ ਕਰਾ ਸਕਦੇ ਸੀ। ਹੁਣ ਤੁਸੀਂ ਡਰਾਮੇ ਕਰਦੇ ਹੋ, ਸਿਆਸਤਾਂ ਕਰਦੇ ਹੋ। ਇਹ ਸਿਆਸਤਾਂ ਕਰਨੀਆਂ ਛੱਡ ਦਿਓ। ਸਿੱਖਾਂ ਦਾ ਬਹੁਤ ਨੁਕਸਾਨ ਹੋ ਗਿਆ, ਬਹੁਤ ਕਤਲੇਆਮ ਹੋ ਗਿਆ, ਸਿੱਖਾਂ ਨੇ ਬੜਾ ਕੁਝ ਭੋਗ ਲਿਆ। ਪਰ ਮੈਂ ਅੱਜ ਉਹਨਾਂ ਦੋਗਲੇ ਸਿੱਖਾਂ ਨੂੰ ਵੀ ਬੇਨਤੀ ਕਰਦਾ ਕਿ ਭਰਾਵੋ, ਸਿੱਖਾਂ ਦੀਆਂ ਜੜ੍ਹਾਂ, ਉਹਨਾਂ ਕੌਮ ਦੇ ਸ਼ਹੀਦਾਂ ਦੀਆਂ ਜੜ੍ਹਾਂ ਵੱਢਣਾ ਬੰਦ ਕਰ ਦਿਓ। ਉਹਨਾਂ ਦਾ ਕਿਸੇ ਦਾ ਵੱਟ ਦਾ ਰੌਲਾ ਨਹੀਂ ਸੀ, ਕੋਈ ਧੀ ਭੈਣ ਦਾ ਰੌਲਾ ਨਹੀਂ ਸੀ। ਉਹਨਾਂ ਨੇ ਜਿਹੜਾ ਆਪਣੇ ਪਿੰਡੇ ਤੇ ਹੰਢਾ ਕੇ ਜਿਹੜਾ ਇਹ ਸਭ ਕੁਝ ਕੀਤਾ ਤੇ ਸਾਡੀਆਂ ਤੁਹਾਡੀਆਂ ਸਾਰਿਆਂ ਦੀਆਂ ਜਾਨਾਂ ਬਚਾਈਆਂ, ਨਹੀਂ ਅੱਜ ਪੰਜਾਬ ਪਤਾ ਨਹੀਂ ਕਿੱਥੇ ਹੋਣਾ ਸੀ। ਇਸ ਕਰਕੇ ਕਲਾਕਾਰਾਂ ਨੂੰ ਬੇਨਤੀ ਆ, ਹੋਰ ਸਮਾਜ ਸੇਵੀਆਂ ਨੂੰ ਬੇਨਤੀ ਆ ਕਿ ਆਵਾਜ਼ ਉਠਾਓ, ਭਾਈ ਬਲਵੰਤ ਸਿੰਘ ਰਾਜੋਆਣੇ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰੋ। ਦੂਸਰੇ ਪਾਸੇ ਬੁਲੰਦ ਆਵਾਜ਼ ਕਰੋ, ਭਾਈ ਜਗਤਾਰ ਸਿੰਘ ਹਵਾਰੇ ਨੂੰ ਪੰਜਾਬ ਲਿਆਂਦਾ ਜਾਵੇ, ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ, ਉਹਨਾਂ ਦੀ ਮਾਤਾ ਨੂੰ ਜਿਹੜਾ ਮਿਲਿਆ ਜਾਵੇ। ਅਕਾਲ ਪੁਰਖ ਦਾ ਪਤਾ ਨਹੀਂ ਹੁੰਦਾ ਭਾਣਾ ਕਦੋਂ ਵਾਪਰ ਜਾਵੇ। ਅਸੀਂ ਤਾਂ ਕਹਿੰਦੇ ਹਾਂ ਲੰਬੀਆਂ ਉਮਰਾਂ ਹੋਣ, ਪਰ ਜੋ ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ ਭਾਣਾ ਮਨਜ਼ੂਰ ਆ, ਉਹਦੇ ਰਜ਼ਾ 'ਚ ਰਹਿਣਾ ਪੈਂਦਾ। ਇਸ ਕਰਕੇ ਅੱਜ ਜਿਹੜਾ ਬੇਨਤੀ ਇਹ ਆ ਕਿ ਤੁਸੀਂ ਹੁਣ ਮਾੜਾ ਮੋਟਾ ਜਾਗ ਉੱਠੋ। ਠੀਕ ਆ ਕਿ ਭਾਈ ਅਰਦਾਸਾਂ ਬਹੁਤ ਕਰ ਲਈਆਂ ਗਾਇਕਾਂ ਲਈ, ਕਿ ਠੀਕ ਆ ਕਿ ਪ੍ਰਮਾਤਮਾ ਆਪਣਾ ਭਾਣਾ ਆਪਣੇ ਉਹਦੇ ਰਜ਼ਾ ਦੇ ਵਿੱਚ ਚੱਲਣਾ ਪੈਂਦਾ ਗਾ। ਹਰ ਇੱਕ ਜੇ ਮੇਰੇ ਵਰਗਾ ਕਹਿ ਦੇ ਕਿ ਮੈਂ ਫੇਸਬੁੱਕ ਤੇ ਅਰਦਾਸ ਕਰਤੀ, ਮੈਂ ਪੈ ਕੇ ਅਰਦਾਸ ਕਰਤੀ, ਇਹ ਅਰਦਾਸਾਂ ਨਹੀਂ ਸੁਣੀਆਂ ਜਾਂਦੀਆਂ। ਤੇ ਇਹ ਅਰਦਾਸਾਂ ਦੇ ਕਰਕੇ ਜੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਇੱਥੇ ਮੈਂ ਹੋਰ ਕਹਿ ਦਾਂ ਤੇ ਫਿਰ ਵਿਵਾਦ ਬਣ ਜਾਣਾ ਗਾ। ਤੇ ਇਸ ਕਰਕੇ ਬੇਨਤੀ ਆ ਤੇ ਜ਼ਰੂਰ ਆਵਾਜ਼ ਉਠਾਓ, ਗਲਾ ਸਾਥ ਨਹੀਂ ਦਿੰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।